ਸਾਹਿਬ ਦੇ ਅੰਨ ਦੀ ਦੱਬੀ ਹੋਈ ਆ ਤੇ ਭੈਲੋਂ ਕੂੜੇ ਤੋਂ ਸੰਗ ਨੂੰ ਲੱਭੇ ਬੱਚੇ ਨੂੰ ਜਿਨੇ ਕੀਤਾ ਹੈ ਸਾਜ਼ਿਸ਼ ਕੀਤੀ ਆ ਬਾਰੀ-ਬਾਰੀ ਕਰਕੇ ਅੰਗੇ ਇੱਥੇ ਰੱਖ ਕੇ ਗਿਆ ਜਿਹੜੇ ਵਿੱਚ ਸਾੜ ਕੇ ਸੁੱਟ ਦਿੱਤੇ ਗਏ ਖਾਲਸਾ ਸਾਹਿਬ ਜੀ ਖਤਰਾ ਮੇਰਾ ਨਾਮ ਮੋਤੀਬ ਸਿੰਘ ਹੈ ਜੀ ਗੁਰਦਾਰ ਸਾਹਿਬ ਦੇ ਸਾਹਮਣੇ ਬਿਲਕੁਲ ਸਾਡੀ ਰਾਇਸ਼ ਹੈ ਜੇ ਸਾਨੂੰ ਫੋਨ ਆਉਂਦਾ ਦਾ ਤਕਰੀਬਨ ਸਾਡੇ 11:00 ਕੋਈ ਦੇ ਇਥੇ ਗੁੜਕਾ ਸਾਹਿਬ ਦੇ ਨਾਮ ਦੀ ਕਰਦੀ ਹੋਈ ਹੈ ਤੇ ਫਿਰ ਅਸੀਂ ਜਿਹਨੂੰ ਸਰਚ ਕੀਤਾ ਪਹਿਲਾਂ ਕੂੜੇ ਤੋਂ ਸਿੰਘ ਨੂੰ ਲੱਭੇ ਬਚੇ ਨੂੰ ਉਸ ਤੋਂ ਬਾਅਦ ਆ ਫਿਰ ਅਸੀਂ ਦੁਬਾਰਾ ਸਰਚ ਕੀਤਾ ਪ੍ਰਣਾਲਿਆਂ ਚ ਸਾਨੂੰ ਲੱਭੇ ਜਿਹੜਾ ਪ੍ਰਣਾਲਾ ਗੁਰਦਾਰ ਸਾਹਿਬ ਦੀ ਕੰਧ ਦਾ ਉੱਪਰ ਲੱਭੇ ਪਰ ਇਹ ਹੈ ਕਿ ਪ੍ਰਣਾਲਾ ਉੱਤੋਂ ਬੰਦਿਆ ਪੰਟਰ ਬਿਲਕੁਲ ਬਲਾਕ ਹੈ ਪਰ ਆਲਾ ਬੰਦ ਹੈ ਉਤੋਂ ਕੋਈ ਚੀਜ਼ ਨਹੀਂ ਕੀਤੀ ਜਾ ਸਕਦੀ ਜਿਹਨੇ ਕੀਤਾ ਹੈ ਸਾਜ਼ਿਸ਼ ਕੀਤੀ ਹੈ ਵਾਰੀ ਵਾਰੀ ਕਰਕੇ ਅੰਗੇ ਤੇ ਰੱਖ ਕੇ ਗਿਆ ਕੀ ਨਾਤਾ ਕਿ ਇਹ ਜਲਾ ਕੇ ਨਹੀਂ ਦਸੇ ਹਾਂਜੀ ਬਿਲਕੁਲ ਜੀ ਜਿਹਦੇ ਵਿੱਚ ਸਾੜ ਕੇ ਸੁੱਟ ਦਿੱਤੇ ਗਏ ਕਿਹੜੀ ਪਾਣੀ ਲੱਗਦਾ ਚਿਹਰਾ ਇੱਕ ਸੁਖਮਨ ਸਾਹਿਬ ਦੇਵਾਂਗੇ ਜੀ ਆਨੰਦ ਸਾਹਿਬ ਜੀ ਦੇਵਾਂਗੇ ਕਿਸ ਸਾਹਿਬ ਇਹ ਬਿਊਟੀ ਦਾ ਇਹ ਕਟਰਾ ਵਾਵਾ ਫਰਨੀਆ ਪਈ ਹੈ ਇਹ ਬਿਲਕੁਲ ਹੀ ਸੋਚੀ ਸੰਧੀ ਸਾਜ਼ਿਸ਼ ਹੈ ਇਹ ਕੋਈ ਇੱਕ ਬੰਦਾ ਨਹੀਂ ਆਇਆ ਬਹੁਤ ਮਲਬੜੀ ਇੱਕ ਸਾਜ਼ਿਸ਼ ਆ ਕੀ ਮੰਨ ਕਰੇ ਕਿ ਉਹ ਅਸੀਂ ਮੰਗਦੇ ਇਹੋ ਕਰਦੇ ਆਂ ਕਿ ਬੰਦਾ ਪਹਿਲੋਂ ਫੜਾਂਗੇ ਫਿਰ ਉਹਦੇ ਆਪ ਕਰਾਂਗੇ ਜੋ ਕਰਨਾ ਫਿਰ ਪ੍ਰਸ਼ਾਸਨ ਦੇ ਵਾਲੇ ਕਰਾਂਗੇ ਬੇਰਣਾ ਹਰਮਿੰਦਰ ਸਿੰਘ ਆ ਜੀ ਮੈਂ ਮਹੱਲਾ ਨਾਨਕ ਸਰ ਬੈਕ ਸਾਈਡ ਸਿਵਲ ਹਸਪੀਟਲ ਸਾਹਮਣੇ ਗਲੀ ਚੱਕੀ ਵਾਲੀ ਗੁਰਦੁਆਰਾ ਸਾਹਿਬ ਬਿਲਕੁਲ ਨਾਲ ਜੀ ਕੰਢੇ ਦੇ ਉਹਦੇ ਵਿੱਚ ਨਾਲ ਗਲੀਏ ਗਲੀ ਚੱਕੀ ਵਾਲੀ ਮਹੱਲਾ ਨਾਨਕ ਸਰ ਠੀਕ ਆ ਜੀ ਇਹ ਸਿਹਰੇ ਜੀ ਸਾਨੂੰ ਸਾਡਾ ਬੱਚਾ ਹੈ ਜੀ ਜੋਤ ਅ ਨਾਮ ਅੰਤਰਜੋਤ ਸਿੰਘ ਠੀਕ ਆ ਜੀ ਇਹ ਦੁਕਾਨ ਤੋਂ ਹੋ ਕੇ ਜਾ ਰਿਹਾ ਤੇ ਇਹਨੂੰ ਪਹਿਲਾਂ ਸਭ ਤੋਂ ਪਹਿਲਾਂ ਉਹ ਡੱਬੀ ਦਿਓ ਜੀ ਮੈਨੂੰ ਮੜੀ ਜੀ ਇਹਦੇ ਵਿੱਚ ਤੁਹਾਨੂੰ ਜਿਹੜੇ ਸ਼ਾਟ ਦਿੱਤੇ ਗਏ ਵੀ ਇਹਦੇ ਵਿੱਚ ਪਹਿਲਾਂ ਨੂੰ ਇਹ ਅੰਗ ਮਿਲੇ ਆ ਵੀ ਕੂੜੇ ਦੇ ਵਿੱਚੋਂ ਢੇਰ ਦੇ ਉੱਤੋਂ ਠੀਕ ਆ ਜੀ ਉਹ ਤਾਂ ਅਸੀਂ ਸੋਚਿਆ ਵੀ ਹੋ ਸਕਦਾ ਵੀ ਸਰਚ ਕੀਤਾ ਇੱਕ ਸਾਨੂੰ ਹੋਰ ਮਿਲਿਆ ਉਹਦੇ ਉਤੋਂ ਠੀਕ ਆ ਜੀ ਸਾਨੂੰ ਇੱਕ ਹੋਰ ਮਿਲਿਆ ਤੇ ਹੋ ਸਕਦਾ ਵੀ ਇਹ ਸੋਚਿਆ ਵੀ ਹੋ ਸਕਦਾ ਬਾਈ ਮਿਸਟੇਕ ਕਿਸੇ ਕੋ ਹੋਇਆ ਹੋਊਗਾ ਠੀਕ ਆ ਜੀ ਇਹ ਦੁਬਾਰਾ ਜਦੋਂ ਛੋਟੀ ਬੇਟੀ ਨਾਲ ਲੈ ਕੇ ਦੇ ਇਥੋਂ ਗਲੀ ਦੇ ਵਿੱਚੋਂ ਗੁਜ਼ਰ ਰਹੇ ਤੇ ਪ੍ਰਣਾਲੇ ਦੇ ਵਿੱਚੋਂ ਸਾਨੂੰ ਆਹ ਜਿਹੜੇ ਅੰਗ ਜਿਹੜੇ ਆ ਇਹ ਹੋਰ ਬਰਾਮਦ ਹੋਇਆ ਜੀ ਉਸ ਤੋਂ ਸਾਬਤ ਇਹ ਜਾਣ ਬੁੱਝ ਕੇ ਕੀਤਾ ਗਿਆ ਸ਼ਰਾਰਤ ਹੈ ਜੀ ਕਿਹੜੇ ਪ੍ਰਣਾਲੇ ਸੀ ਹਾਂਜੀ ਇਹ ਗੁਰਦਾਰਾ ਕੰਧ ਦੇ ਵਿੱਚੇ ਨਾਲ ਪ੍ਰਣਾਲੇ ਆ ਜਿਹਦੇ ਵਿੱਚੋਂ ਇਹ ਬਰਾਮਦ ਹੋਏ ਆ ਜੀ ਗੁਰਦਾਰਾ ਸਭ ਗੁਰਦਾਰਾ ਸਭ ਹਾਂਜੀ ਪ੍ਰਣਾਲੇ ਬੰਦ ਸੀ ਪਰ ਪ੍ਰਣਾਲੇ ਬੰਦ ਸੀਗੇ ਫਿਰ ਉਹਨਾਂ ਦੇ ਚੱਕ ਕੀਤਾ ਉਹਨਾਂ ਵਿੱਚੋਂ ਇਹ ਅੰਗ ਸਾਨੂੰ ਬਰਾਮਦ ਹੋਏ ਆ ਜੀ ਕੋਈ ਪੁਲਿਸ ਨਹੀਂ ਕਿਸੇ ਨੂੰ ਕੰਮ ਕੀਤਾ ਨਿਹਾਲੀ ਕਿਸੇ ਨੂੰ ਹੌਮੀ ਕੀਤਾ ਤੁਹਾਡੇ ਕੋਈ ਹਾਲੀ ਬਾਈਟ ਦੇ ਰਹੇ ਆ ਜੀ ਗੁਰਦਾਰਾ ਜੀ ਬੰਦੇ ਜੀ ਗੁਰਦਾਰਾ ਸਭ ਗੁਰਦਾਰਾ ਸਾਂਝੀਵਾਲ ਮੋਹਲਾ ਨਾਨਕ ਸਰ ਤਰਨਤਾਰਨ ਜੀ ਲੱਗਦਾ ਵੈਸੇ ਕੀ ਹੋਇਆ ਸ਼ਰਾਰਤ ਆ ਵੀ ਜਾਂ ਨਹੀਂ ਬਿਲਕੁਲ ਸ਼ਰਾਰਤ ਆ ਜੀ ਪਹਿਲਾਂ ਤਾਂ ਤੁਹਾਨੂੰ ਦੱਸ ਰਿਹਾ ਮੈਂ ਵੀ ਉੱਥੇ ਕੂੜੇ ਦੇ ਢੇਰ ਤੋਂ ਇੱਕ ਮਿਲਿਆ ਸਾਨੂੰ ਉਹ ਤਾਂ ਤਾਂ ਸਾਨੂੰ ਇਹ ਹੋਇਆ ਵੀ ਬਾਈ ਮਿਸਟੇਕ ਕਿਸੇ ਕੋ ਹੋ ਸਕਦਾ ਵਾ ਠੀਕ ਹੈ ਜੀ ਜਦੋਂ ਫਿਰ ਉਸ ਤੋਂ ਬਾਅਦ ਥੋੜੀ ਦੇਰ ਬਾਅਦ ਸਾਨੂੰ ਦੁਬਾਰਾ ਬਰਾਮਤ ਹੋਇਆ ਇਹ ਆਫੀਸ਼ੀਅਲੀ ਹੈ ਕਿ ਸ਼ਰਾਰਤ ਆ ਜੀ ਜਾਣ ਬੁੱਝ ਕੇ ਕੀਤਾ ਗਿਆ ਇਹਦੇ ਵਿੱਚ ਨਾਲ ਕੀ ਹੈ ਜੀ ਕਿਹੜਾ ਸਥਾਨ ਹੈ ਇਹ ਪਿਛਲੇ ਪਾਸੇ ਬਿਲਕੁਲ ਤੁਹਾਡੇ ਬੈਕ ਸਾਈਡ 'ਤੇ ਸੁੱਖਾ ਅਸਥਾਨ ਸਥਾਨ ਵੀ ਹੈਗਾ ਮਹਾਰਾਜ ਜੀ ਦਾ ਲੱਗਦਾ ਕੁਝ ਹੋਲ ਖਰਾਬ ਕਰਨਾ ਚਾਹੁੰਦਾ ਬਿਲਕੁਲ ਜੀ ਹੈ ਜੀ ਡੈਫੀਨੇਟਲੀ ਹੈ ਕੋਈ ਸੀਸੀਟੀਵੀ ਵਗੈਰਾ ਦੇ ਵਿੱਚ ਕੋਈ ਲਾਗੇ ਬਨੇ ਕਿਸ ਤਰ੍ਹਾਂ ਉਹ ਸੇ ਸਰਚ ਕਰ ਰਹੇ ਆ ਹਾਲੀ ਕੋ ਸਾਨੂੰ ਉਹ ਚ ਦਿਖਿਆ ਨਹੀਂ ਗਾ ਬਾਕੀ ਇਹ ਕਰ ਰਹੇ ਆ ਸਰਚ ਆਪਣਾ ਬਿਲਕੁਲ ਜੀ ਹਾਂ ਜੀ ਪ੍ਰਧਾਨ ਸਾਹਿਬ ਨੂੰ ਦੱਸਿਆ ਗਿਆ ਜੀ ਕੀ ਮੰਗ ਕਰਦੇ ਤੁਸੀਂ ਮੈਂ ਵੀ ਇਹਦਾ ਸ਼ੋਅ ਹੋਣਾ ਚਾਹੀਦਾ ਕਿਹੜਾ ਬੰਦਾ ਬਰਮਦ ਹੋਣਾ ਚਾਹੀਦਾ ਜੀ ਠੀਕ ਹੈ ਪ੍ਰਧਾਨ ਉਹ ਆਗੇ ਨੇ ਮੋਕੇ ਤੇ ਹਾਂ ਜੀ ਉਹ ਆਏ ਸੀਗੇ ਜੀ ਬਿਲਕੁਲ ਜੀ ਸਾਨੂੰ ਹੋਰ ਇਨਫਰਮੇਸ਼ਨ ਮਿਲੀ ਸੀ ਵੀ ਇੱਥੇ ਨਾ ਨਾਨਸਰ ਭੱਲੇ ਗੁਰਦਰਾ ਸਾਹਿਬ ਲਾਗੇ ਨਾ ਤੇ ਗੁਰੂ ਸਾਹਿਬ ਨੇ ਅੰਗਾਲੀ 베ਲਦੀ ਹੋਈ ਆ ਕਿਸੇ ਮੁਕਤੀਆਂ ਵੀ ਵੈਰੀਫਾਈ ਕਰ ਰਹੇ ਗੁਰਦਰਸਾਹ ਦੇ ਵਿੱਚ ਨਹੀਂ ਕੋਈ ਕਿਸੇ ਕਿਸਮ ਦੀ ਹੈਗੀ ਕੋਈ ਗਲਬਾਨ ਇਹ ਗਲੀ ਦੇ ਵਿੱਚ ਕੋਈ ਸ਼ਾਰਦ ਦੀ ਅੰਸਰੀ ਕਰਕੇ ਗਿਆ ਜੀ ਲੱਕੀ ਵੈਰੀਫਾਈ ਕਿਹੜੇ ਮੱਲੇ ਚ ਹੈ ਸਰ ਇਹ ਨਖਰ ਮੱਲਾ ਬਾਜੀ ਲੱਗਦਾ ਸਰ ਕਿੰਨੇ ਕੰਗ ਹੋਣਗੇ ਜਿਹੜੇ ਗੁਰੂ ਸਾਹਿਬ ਦੇ ਉਹ ਹੀ ਦੇਖ ਰਹੇ ਹਾਂ ਦੇਖ ਰਹੇ ਇਥੇ ਦੇ ਸੀਸੀਟੀਵੀ ਚੈੱਕ ਕਰ ਰਹੇ ਜੀ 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 ਜੀ